ਦੋ ਹਜ਼ਾਰ ਬਾਈ ਮਾਡਲ ਹੈ ਜੀ।
ਤੇ ਕੀ ਰੇਂਜ ਦਾ ਬਣੂਗਾ ਜੀ ਇਹ?
ਇਹ ਮੋਟਰਸਾਈਕਲ ਦੇ ਦਾਂਗੇ ਜੀ ਪਚਵੰਜਾ ਹਜ਼ਾਰ ਰੁਪਏ ਦਾ। ਹਾਂਜੀ, ਇਹ ਇੱਕੀ ਮਾਡਲ ਜੀ। ਇਸ ਤੋਂ ਬਾਅਦ ਕੈਥਲ ਨੰਬਰ ਹੈ, ਫਸਟ ਓਨਰ ਹੈ। ਇਹ ਮੋਟਰਸਾਈਕਲ ਦੇ ਦਾਂਗੇ ਜੀ ਆਪਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ। ਹਾਂਜੀ, ਇਹ ਉੱਨੀ ਮਾਡਲ ਹੈ ਜੀ, ਗੋਲਾ ਨੰਬਰ। ਇਹ ਮੋਟਰਸਾਈਕਲ ਦੇ ਦਾਂਗੇ ਚਾਲੀ ਹਜ਼ਾਰ ਰੁਪਏ ਦਾ ਜੀ। ਹਾਂਜੀ।
ਤੇ ਅਗਲਾ ਜੀ?
ਇਹ ਬਾਈ ਮਾਡਲ ਹੈ ਜੀ, ਪਰ ਆਪਣਾ ਪੰਜਾਬ ਨੰਬਰ ਹੈ, ਪੀਬੀ ਤੇਰਾਂ, ਫਸਟ ਓਨਰ ਹੈ ਤੇ ਸਾਰੇ ਮੋਟਰਸਾਈਕਲ ਕੈਸ਼ ਦੇ ਨੇ ਜੀ। ਇਹ ਮੋਟਰਸਾਈਕਲ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਰੁਪਏ ਦਾ ਜੀ। ਇਹ ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਸਿਟੀ ਸੌ, ਫਸਟ ਓਨਰ ਹੈ ਵੀ। ਇਹ ਮੋਟਰਸਾਈਕਲ ਦੇ ਦਾਂਗੇ ਜੀ ਆਪਾਂ ਬਾਈ ਹਜ਼ਾਰ ਰੁਪਏ ਦਾ। ਤੇ ਉਸ ਤੋਂ ਬਾਅਦ ਇਹ ਵੀਹ ਮਾਡਲ ਹੈ ਜੀ, ਆਪਣਾ ਫਸਟ ਓਨਰ ਹੈ। ਇਹ ਮੋਟਰਸਾਈਕਲ ਆਪਾਂ ਦੇ ਦਾਂਗੇ ਓਨਲੀ ਛੱਤੀ ਹਜ਼ਾਰ ਰੁਪਏ ਦਾ। ਹਾਂਜੀ।
ਬਾਕੀ ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਜਿਸ ਵੀਰ ਨੇ ਕੰਟੈਕਟ ਕਰਨਾ ਹੈ, ਤਿਰਾਨਵੇਂ ਪੰਜ ਸੌ ਬਵੰਜਾ ਇਕੱਤਰ ਇੱਕ ਸੌ ਅਠਾਈ।